ਕਿੱਦਾਂ ਪ੍ਰਤੀਕ ਭਾਜੀ ਦਾ ਬਰਥਡੇ ਮੰਨਣ ਲੱਗਾ ਨਾ ਅੱਜ। ਅੱਜ 25 ਦਸੰਬਰ, ਅੱਜ ਪ੍ਰਤੀਕ ਭਾਈ ਦਾ ਜਨਮ ਦਿਨ। ਹੈਪੀ ਬਰਥਡੇ ਪ੍ਰਤੀਕ ਭਾਜੀ।
ਇਹ ਚੰਗਾ ਕ੍ਰਿਸਮਸ ਡੇ ਵਾਲੇ ਦਿਨ ਜੰਮੇ।
ਹਾਂ, ਇਹਨੂੰ ਬਹੁਤ ਗਿਫਟ ਮਿਲੇ ਸੀ ਜਦੋਂ ਇਹ ਪੈਦਾ ਹੋਇਆ ਸੀਗਾ। ਹਸਪੀਟਲ ਵਾਲਿਆਂ ਨੇ ਬਹੁਤ ਗਿਫਟ ਦਿੱਤੇ ਸੀ ਇਹਨੂੰ। ਬਰਥਡੇ ਅਸੀਂ ਕੱਲਿਆਂ ਕੱਲਿਆਂ ਨੇ ਮਨਾ ਲੈਣਾ। ਦੇਖੋ ਕਦੋਂ ਭਾਜੀ ਬਰਥਡੇ ਤੇ ਇੱਥੇ ਹੁੰਦਾ ਨਾ, ਫਿਰ ਵੱਡੀ ਜਿਹੀ ਪਾਰਟੀ ਕਰ ਲਾਂਗੇ। ਤੇ ਅੱਜ ਪੀਜ਼ਾ ਖਾਣਾ ਕਰਕੇ ਮੰਮੀ ਡੈਡੀ ਕਹਿੰਦੇ ਅਸੀਂ ਘਰੇ ਹੀ ਆ, ਤੁਸੀਂ ਇੱਥੇ ਲੈ ਆਏ ਹੋ। ਕਾਕੇ ਕੀ ਕਰਦੇ ਆ?
ਇੱਥੇ ਬਹਿਣਾ ਕੱਲਿਆਂ ਨੇ।
ਕੱਲਿਆਂ ਦੇ ਮੈਡਮ ਵੱਡੇ ਹੋ ਗਏ ਹੁਣ ਤੁਸੀਂ, ਹੁਣ ਕੱਲੇ ਕੱਲਿਆਂ ਨੇ ਬੈਠਿਆ ਕਰਨਾ। ਸਲਾਇਆ ਵੀ ਕੱਲੀਆਂ ਕਰਨੀਆਂ। ਮਹਿਤਾਬ, ਇਹ ਮਹਿਤਾਬ, ਸੌਣਾ ਵੀ ਦੋਨਾਂ ਭੈਣਾਂ ਨੂੰ ਕੱਲੀਆਂ ਨੂੰ ਪਿਆ ਕਰਨਾ। ਰਾਤ ਨੂੰ ਲੜ ਪਈਆਂ ਤੇ ਨਾਲ ਲੱਗਦਾ ਹੀ। ਹਾਂ ਹਾਂ, ਇਹ ਪਿਆਰ ਏਦਾਂ ਹਮੇਸ਼ਾ ਬਣਿਆ ਰਵੇਗਾ।
ਚਲੋ। ਗੋਲ ਗੋਲ ਸੱਪਾ ਗੱਪੇ ਵਿੱਚ ਪਾਣੀ, ਮੇਰੀ ਮਾਂ ਰਾਣੀ, ਮੇਰੇ ਬਾਬਾ ਰਾਜਾ, ਸੋਨੇ ਦਾ ਦਰਵਾਜ਼ਾ, ਪੌੜੀਆਂ ਸੱਤ ਭੈਣਾਂ ਪੌੜੀਆਂ, ਇੱਕ ਭੈਣ
ਭੈਣੇ, ਤੁਸੀਂ ਦੋ ਹੀ ਬਹੁਤ ਆ, ਸੱਤ ਨਹੀਂ ਚਾਹੀਦੀਆਂ।
ਇੱਕ ਜੀਜਾ ਗੰਜਾ, ਤਾਂ ਹੋ ਗਿਆ ਗੰਜਾ, ਉੱਥੇ ਰੋਵੇ ਨਾਨਕੇ, ਨਾਨਕੇ ਜੀ ਨਾਨਕੇ। ਇੱਕ ਹੋਰ ਆ ਮੇਰੇ ਤੋਂ।
ਅੱਜ ਇਹਨਾਂ ਦੀਦੀ ਤੇ ਪਿਆਰ ਕਿੱਦਾਂ ਆ ਰਿਹਾ?
ਕਿਉਂਕਿ ਵਲੌਗ ਸ਼ੂਟ ਹੋ ਰਿਹਾ।
ਨਹੀਂ ਨਹੀਂ, ਅੱਜ ਉਦੋਂ ਲੜੀਆਂ ਨਹੀਂ ਗੱਡੀ 'ਚ, ਉਹ ਵੀ ਬੜੀ ਮਹਾਨ ਗੱਲ ਹੀ ਆ।
ਸੱਚ ਹੈ ਨਾ। ਅਸੀਂ ਤਾਂ
ਮੈਂ ਤੇਰਾ ਭਰਾ, ਤੂੰ ਮੇਰਾ ਭਰਾ। ਮੈਂ ਤਾਂ ਆਪਦੀ ਵਾਰੀ ਪਹਿਲਾਂ ਆ ਗਈ ਨਾ, ਕਿਉਂਕਿ ਬਰਗਰ ਜਲਦੀ ਆ ਜਾਂਦੇ ਆ, ਬਾਕੀਆਂ ਨੂੰ ਲੇਟ।
ਵਧੀਆ ਚੀਜ਼ ਟਾਈਮ ਲੱਗਦਾ।
ਵਧੀਆ ਚੀਜ਼ ਨੂੰ ਟਾਈਮ ਲੱਗਦਾ ਐ। ਮੈਂ ਤਾਂ ਅਸੀਂ ਘਟੀਆ ਥੋੜ੍ਹਾ ਖਾਂਦੇ ਆ, ਅਸੀਂ ਵਧੀਆ ਹੀ ਖਾਂਦੇ ਆ।
ਸੇਮ ਆ ਦੋਨੋਂ, ਕਿਹੜੇ ਆ?
ਇੱਕ ਅਚਾਰੀ ਆ।
ਦੋਨੇ ਅਲੱਗ-ਅਲੱਗ ਆ।
ਯੈਸ।
ਸਮੈਲ ਤੋਂ ਸੁੰਘਣਗੇ।
ਸੌਸ।
ਉਹਨਾਂ ਨੇ ਤਾਂ ਜੋ ਬਣਾਉਣਾ ਬਣਾਤਾ, ਹੁਣ ਪੰਮਾ ਹਲਵਾਈ ਆਪ ਲੱਗੇ ਆ, ਹਨਾ? ਕਾਕਾ ਜੀ, ਆਲੂਆਂ ਨਾਲ ਰੱਜ ਗਏ?
ਮੈਂ ਤਾਂ ਆਲੂ ਖਾਧੇ ਵੀ।
ਬਸ ਇੱਕ ਬਰਗਰ ਨਾਲ ਹੀ ਰੱਜ ਗਏ ਨਾ, ਤਾਂ ਹੁਣ ਆਹ ਕਿਹਨੇ ਖਾਣਾ?
ਓਏ ਓਏ ਗਾਇਸ, ਵੀ ਕਿੱਥੇ ਆ? ਹੈ ਪੱਠੇ ਲੈਣ, ਪੱਠੇ ਵੱਢਣ ਚੱਲੇ ਆ ਸਵੇਰ ਨੂੰ, ਕਿਉਂਕਿ ਅੱਜ ਉਹਨਾਂ ਨੇ ਸ਼ਰਾਬ ਪੀਤੀ ਆ। ਅੱਛਾ ਭਈਆ ਨਾ ਹੋਣ ਦੀਆਂ ਨਿਸ਼ਾਨੀਆਂ। ਪੀਜੇ ਤੋਂ ਬਾਅਦ ਇਹ ਕੰਮ ਵੀ ਕਰਨਾ ਪੈਂਦਾ। ਸਾਰੇ ਕੰਮ ਕਾ ਦੁੱਧ ਵੀ ਅਸੀਂ ਪੀਂਦੇ, ਦੁੱਧ ਕਿਹੜਾ ਲੋਕ ਪੀਂਦੇ ਆ? ਆਹ ਵੈਸੇ ਖੇਤ ਦੇ ਉੱਤੇ ਜਿੱਦਾਂ ਆਹ ਤੇ ਬੰਦੇ ਨੂੰ ਏਦਾਂ ਕੱਲਾਪਨ ਨਹੀਂ ਲੱਗਦਾ, ਕਿੱਦਾਂ ਰੌਣਕ ਲੱਗਦੀ, ਕਿੱਦਾਂ ਜਾਂਦੀਆਂ ਗੱਡੀਆਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਉਹ ਮੈਂ ਕਿਹਾ ਕਿਹੜੇ ਅਮਲੀ ਆ?
ਹੈ।
ਉਹ ਕਿਹੜੇ ਅਮਲੀ ਆ?
ਦੇਖੋ ਤਾਂ ਉਧਰ ਉਹਦੇ ਗੇੜੀ ਮਾਰ ਕੇ ਆਉਣੀ ਸੀ। ਇਦਾਂ ਦੇ ਹੀ ਤਾਂ ਸਾਰੇ ਪੁੱਠੇ ਕੰਮ ਕਰਦੇ ਆ, ਤਾਰਾਂ ਲਾਉਣ ਵਾਲੇ।
ਭਾਈ ਵੀ ਚੱਲ ਦੌੜ ਲਿਆ, ਮੈਂ ਚਲੀ ਗੱਡੀ ਵੱਲ, ਇਹ ਵੀ ਲੱਗੇ ਹੁਣ। ਦੌੜ ਦੌੜ ਸਾਹ ਚੜ ਗਿਆ। ਹਾਏ ਹਾਏ, ਉੱਥੇ ਕੋਈ ਹੈਗਾ? ਕਿੱਥੇ? ਉੱਥੇ ਹੈਗਾ ਕੋਈ? ਇੱਧਰ ਆ ਜਾ ਤਾਂ, ਇਹ ਗੱਲ ਸੁਣ ਆ ਦੇ। ਕਾਹਦੇ ਉਹਦੇ ਝੂਠ ਬੋਲਦਾ ਹੈ ਤਾਂ ਹੈ ਨਹੀਂ ਕੋਈ। ਮੰਮੀ ਨੇ ਆਪਣੀ ਡਿਊਟੀ ਪੂਰੀ ਕਰ ਲਈ।
ਹੁਣ ਮਿੱਟੀ ਲੱਗਣੀ।
ਓਹੋ ਗਾਇਸ, ਬੂਟ ਗੰਦੇ ਹੋ ਗਏ। Very nice, very good. ਤੈਨੂੰ ਪਹਿਲਾਂ ਹੀ ਪਤਾ ਸੀ ਨਾ। ਉਧਰੋਂ ਦੀ ਚੱਲ ਜਾਂਦੇ ਗਾਇਸ।
ਤੂੰ ਕਹਿੰਦੀ ਹੁਣ ਸਾਨੂੰ ਲੈ ਕੇ ਨਹੀਂ ਗਏ।